ਕੌਡੀ, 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 ਕੌਡੀ।
ਨਵਾਂ ਨਵਾਂ ਖੇਡਣ ਲੱਗਿਆ ਸੀ ਭਾਈ, ਮੈਂ ਮੋਗੇ ਬੰਨੀ ਵਗ ਗਿਆ, ਪਤਾ ਨਹੀਂ ਕਿਹੜੀ ਟੀਮ 'ਚ, ਪਤਾ ਨਹੀਂ ਭਾਈ ਰੂਪੇ 'ਚ ਗਿਆ, ਪਤਾ ਨਹੀਂ ਕੀ 'ਚ ਗਿਆ ਸੀ ਨਵਾਂ ਨਵਾਂ। ਉਹ ਵਿਚਾਰਾ ਗੁਜ਼ਰ ਗਿਆ ਉਹਦਾ ਅਰਸ ਦਾ ਭਾਈ ਸੁਖਮਨ, ਉਹਨੂੰ ਮੈਂ ਜੱਫਾ ਲਾਇਆ, ਮੇਰਾ ਬਹੁਤ ਦਿਲ ਖੁਸ਼ ਹੋਇਆ। ਉਦੋਂ ਬਾਅਦ ਚੱਲੀ ਗਿਆ, ਉਦੋਂ ਬਾਅਦ ਸਾਰੇ ਰੇਡਰ ਹੀ ਫੜ ਲਏ ਵਾਢੇ ਲਈ।
ਤੇ ਕਿਹੜੇ ਸਾਲ ਦੇ ਵਿੱਚ ਤੁਹਾਡੀ ਤੂਤੀ ਬੋਲੀ ਆ ਜ਼ਿਆਦਾ?
ਮੈਂ ਸੋਲਾਂ ਚ, ਸੋਲਾਂ ਤੋਂ ਲੈ ਕੇ ਯਾਰ ਸਤਾਰਾਂ, ਅਠਾਰਾਂ, ਉੱਨੀ ਫੁੱਲ ਤਕੜੀ ਖੇਡਿਆ ਮੈਂ ਕਦੀ। ਮੈਂ ਤਾਂ ਕਹਿਣਾ ਹੁੰਦਾ ਵੀ ਹਰੇਕ ਜਿਹੜਾ ਬੰਦਾ ਖੇਡਦਾ ਮੁੱਲ ਪੈਣਾ ਚਾਹੀਦਾ ਕਬੱਡੀ ਦਾ। ਕੋਈ ਨਵੇਂ ਮੁੰਡੇ ਆ ਵਿਚਾਰੇ, ਅਗਲਾ ਘਰ ਖਾਂਦਾ, ਗਰੀਬ ਹੁੰਦਾ ਹਰੇਕ ਕਬੱਡੀ ਵਾਲਾ, ਤੈਨੂੰ ਪਤਾ ਹੀ ਹੈ, ਟਾਈਮ ਪਾਸ ਮਸਾਂ। ਤੈਨੂੰ ਕਬੱਡੀ ਔਖੀ ਤਾਂ ਕੋਈ ਨਹੀਂ, ਬਸ ਜਿਹੜੀ ਗੱਲ ਆ ਆਹੀ ਗੱਲ ਆ ਬੰਦੇ ਦਾ ਯਾਰ। ਜਦੋਂ ਬੰਦਾ ਤਕੜਾ ਖੇਡਦਾ ਨਾ, ਉਦੋਂ ਬੰਦਾ ਬਾਹਰ ਵਗ ਜੇ ਤਾਂ ਬੰਦੇ ਦਾ ਬਾਹਰ ਵਗ ਜੇ ਬੰਦੇ ਦਾ ਮੁੱਲ ਮੁੜ ਜਾਂਦਾ, ਬੰਦੇ ਨੂੰ ਹੌਸਲਾ ਹੋ ਜਾਂਦਾ, ਉਦੋਂ ਦੁੱਗਣਾ ਤਕੜਾ ਹੋ ਜਾਂਦਾ।
ਜੀ।
ਜਦੋਂ ਬੰਦਾ ਇੱਥੇ ਤਕੜਾ ਖੇਡੀ ਆ, ਕਿੰਨਾ ਚਿਰ ਹੀ ਖੇਡੀ ਆ, ਕਿੰਨਾ ਚਿਰ ਹੀ ਖੇਡੀ ਆ ਬੰਦਾ, ਕਿੰਨਾ ਚਿਰ ਜ਼ੋਰ ਮਾਰੂ, ਦੋ ਸਾਲ ਮਾਰੇ ਤਿੰਨ ਸਾਲ ਮਾਰੇ, ਉਦੋਂ ਬਾਅਦ ਜਦੋਂ ਨਾਲ ਦੇ ਬੰਦੇ ਵਗ ਜਾਂਦੇ ਨਾ, ਉਦੋਂ ਬਹੁਤ ਦੁੱਖ ਹੁੰਦਾ ਬੰਦੇ ਨੂੰ ਵੀ ਯਾਰ ਆਪਾਂ ਇੱਥੇ ਹੀ ਰਹਿ ਗਏ ਯਾਰ, ਉਹ ਵਗ ਗਏ ਯਾਰ। ਬੰਦੇ ਦਾ ਪਤਾ ਲੱਗਦਾ ਵੀ ਕੀ ਯਾਰ ਕਬੱਡੀ ਛੱਡ ਪਰੇ ਯਾਰ, ਆਪਾਂ ਵੀ ਉਹਨਾਂ ਦੇ ਬਰੋਬਰ ਦੇ ਖਿਡਾਰੀ ਸੀ। ਉਦੋਂ ਬੰਦਾ ਮਨ ਹਾਰ ਜਾਂਦਾ ਬਸ।